ਸਾਹਿਬ ਬੈਠੋ।
ਆਹ ਭੁੱਲਰ ਸਾਹਿਬ ਦੀ ਇੱਕ ਮਿੰਟ ਦੀ ਗੱਲ ਹੈ, ਕੋਈ ਚੱਲੀ
ਉਹ ਲੋ ਸੁਣ ਲੈਣਾ, ਕਿੱਥੇ ਚੱਲ ਜਾਣਾ, ਇੰਨੀ ਕਾਹਲੀ ਤੁਰਿਆ ਫਿਰਦਾ ਮੈਂ।
ਨਹੀਂ ਨਹੀਂ ਜਾਣਾ ਕਿਉਂ?
ਐਸਾ ਤੋਂ ਡਿਊਟੀ ਤੇ ਹੋਣੀ ਹੈ ਮੈਂ ਵੇ ਵੇਖ ਭਲਾ।
ਹੈਲੋ। ਹਾਂ, ਮੈਂ ਮੰਤਰੀ ਸਾਹਿਬ ਗੱਲ ਕਰਨਗੇ।
ਹੈਲੋ ਹੈਲੋ, ਹਾਂ, ਕੀ ਹਾਲ ਹੈ ਕਵਲ ਜੀ? ਠੀਕ ਹੋ? ਠੀਕ ਹੋ? ਇੱਕ ਨਾ ਸਤੀਸ਼ ਹੋਣੀ ਆਉਣਗੇ ਰਾਣੇ ਵਾਲੀ, ਉਹ ਜਿਹੜਾ ਮਿੱਟੀ ਦਾ ਮਸਲਾ। ਹਾਂ, ਉਹ ਦੇਖ ਲਿਓ ਮੌਕੇ ਤੇ ਜਾ ਕੇ। ਕੋਈ ਨਹੀਂ, ਇਹਨਾਂ ਦੀ ਜ਼ਮੀਨ ਖਰਾਬ ਹੋਣ ਦੀ, ਇਹਨਾਂ ਦਾ ਮਸਲਾ ਹੱਲ ਹੋ ਜਾਊਗਾ ਵਿਚਾਰਿਆਂ ਦਾ। ਹਾਂ, ਰਾਣੇ ਵਾਲੀ ਵਾਲਾ, ਰਾਣੇ ਵਾਲੀ ਆ। ਹਾਂ, ਹਾਂਜੀ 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 ਹਾਂ। ਨਹੀਂ ਨਹੀਂ, ਸੁਣੋ ਸੁਣੋ ਮੇਰੀ ਗੱਲ ਸੁਣੋ। ਤੁਹਾਡੀ ਡਿਊਟੀ ਆ ਕਿ ਤੁਸੀਂ ਕਾਗਜ਼ ਵੇਖਣਾ, ਕਾਗਜ਼ ਵੇਖੋ। ਇਹਨਾਂ ਕੋਲ ਜਦੋਂ ਪਰਮਿਸ਼ਨ ਆ ਗਈ ਹੈ, ਸਭ ਕੁਝ ਹੈਗਾ, ਫੇਰ ਆਪਾਂ ਫੇਰ ਆਪਾਂ ਕਿਸੇ ਨੂੰ ਨਹੀਂ ਡੱਕ ਸਕਦੇ। ਤੁਹਾਨੂੰ ਪਤਾ ਹੁਣ ਤੇ ਕੱਲ ਦੀ ਕੱਲ ਦੀ ਆਪਣੀ ਪਾਲਿਸੀ ਬਣ ਗਈ ਸਰਕਾਰ ਦੀ। ਜੇ ਕੋਈ ਬੰਦਾ ਗੈਰ ਕਾਨੂੰਨੀ ਕੰਮ ਕਰਦਾ, ਉਹਨੂੰ ਡੱਕੋ, ਪਰ ਜਿਹੜਾ ਬੰਦਾ ਸਹੀ ਕੰਮ ਕਰਦਾ, ਉਹਨੂੰ ਨਹੀਂ ਆਪਾਂ ਡੱਕਣਾ। ਉਹ ਟਾਈਮਿੰਗ ਤੁਸੀਂ ਕਰ ਦਿਓ ਇਹਨਾਂ ਦਾ ਸੈੱਟ। ਉਹ ਟਾਈਮਿੰਗ ਤੁਸੀਂ ਸੈੱਟ ਕਰ ਲਓ ਨਾ, ਟਾਈਮਿੰਗ ਸੈੱਟ ਕਰ ਲਓ ਇਹਨਾਂ ਦਾ। ਹਾਂ ਹਾਂ, ਜੋ ਜੋ ਮਰਜ਼ੀ ਕਰ ਲੈਣ, ਬਸ ਆਪਣਾ ਕੰਮ ਹੈ ਕਿ ਆਪਾਂ ਇਹਨਾਂ ਦਾ ਮਸਲਾ ਹੱਲ ਕਰਕੇ ਦੇਣਾ ਬਸ। ਠੀਕ ਹੈ? ਕਿੱਥੇ ਆ ਤੁਹਾਡੇ ਕੋਲ? ਇਹ ਥਾਣੇ ਆ ਜਾਣ। ਅੱਛਾ, ਰੂਟ ਤੇ ਅੱਜ ਡਿਊਟੀ ਗਵਰਨਰ ਸਾਹਿਬ ਆਏ ਆ, ਕੋਈ ਗੱਲ ਨਹੀਂ। ਇਹ ਕੱਲ ਤੁਹਾਡੇ ਕੋਲ ਆ ਜਾਣਗੇ, ਕੱਲ ਆ ਜਾਣਗੇ ਕੱਲ। ਹਾਂ, ਪਰ ਮੇਰੇ ਕੋਲ ਨਹੀਂ ਜੀ ਆਉਣੇ ਚਾਹੀਦੇ ਮੁੜ ਕੇ। ਹਾਂ, ਇਹਨਾਂ ਦਾ ਮਾਮਲਾ ਹੱਲ ਕਰ ਦਿਓ, ਪਰ ਮੇਰੇ ਕੋਲ ਫਿਰ ਦੁਬਾਰਾ ਵਿਚਾਰੇ ਆਉਣ। ਠੀਕ ਹੈ ਨਾ? Okay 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 okay. ਹਾਂਜੀ ਸਰਪੰਚ ਜੀ, ਦੱਸੋ। ਸਾਹਿਬ, ਕੀ ਆਓ, ਇੱਧਰ ਆਓ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆਓ ਆਓ, ਇੱਧਰ ਲਿਆਓ ਲਿਆਓ ਮਹਾਰਾਜ, ਮਹਾਂ ਮਿਲੇ ਹੋ ਕਿਤੇ।
ਸਰ, ਸਰ, ਇੱਕ ਸਾਡਾ ਨਾ ਉਹ ਹੈਗਾ ਜੇ ਪਰਨਾਲਿਆਂ ਦਾ ਮਸਲਾ, ਉਹ ਅਸੀਂ, ਮੇਰੀ ਗੱਲ ਸੁਣਿਓ, ਉਹ ਹੋ ਇੱਦਾਂ ਸਕਦਾ ਗਾ, ਉਹ ਅਸੀਂ ਨਾ ਬੰ ਬੰ ਇੱਥੇ ਆਕਾਸ਼ ਰਾਈਸ ਮਿਲ 'ਤੇ ਇਹਨਾਂ ਲਾਏ ਲਵਾਏ ਪਰਨਾਲੇ ਵੀ।
ਹਾਂ, ਉਹ ਉਹ ਹੋ ਨਹੀਂ ਸਕਦਾ।
ਚੰਡੀਗੜ੍ਹ ਸੱਦਿਆ ਸੀਗਾ ਕਿ ਮੰਡੀਆਂ ਦੇ ਆ ਜਿਹੜੇ ਸ਼ੈੱਡ ਆ, ਉਹਨਾਂ ਦਾ ਪਰਨਾਲਾ ਜਿਹੜਾ, ਉਹ ਕਹਿੰਦਾ ਭਾਜੀ ਸ਼ੈੱਡ ਦਾ ਡਿਜ਼ਾਈਨ ਹੀ ਇਹ ਮਤਲਬ ਜਿਹੜਾ ਪਾਸ ਹੋਇਆ ਜੇ, ਜੇ ਤੁਹਾਨੂੰ ਕੋਈ ਕਹਿੰਦਾ ਉਹ ਗਲਤ ਕਹਿੰਦਾ ਜੇ, ਨਹੀਂ ਜੇ ਹੋਣਾ ਨਾ ਇਹਦੇ ਪੈਸੇ ਮਿਲਣੇ ਜੇ।
ਮੈਂ ਤੁਹਾਨੂੰ ਦੱਸ ਦਿੰਦਾ ਜੀ, ਇੱਥੇ ਆਕਾਸ਼ ਰਾਈਸ ਮਿਲ 'ਚ ਦੋ ਇਹਨਾਂ ਦੇ ਇਕੱਠੇ ਸ਼ੈੱਡ ਆਉਂਦੇ ਆ।
ਉਹ
ਉਹ ਇਹਨਾਂ ਨੇ ਪਨਾਲੇ ਉਤਰਾ ਪਵਾਏ ਆ ਜੀ।
ਹਾਂ,
ਉਹ ਆਂਦਾ ਬੰਦਾ ਜਿਹੜਾ ਜਿਹੜੇ ਮਿਸਤਰੀ ਨੇ ਪਾਏ ਆ ਪਰਨਾ ਪਨਾਲੇ, ਉਹਦਾ ਮੈਂ ਪਾ ਦਿੰਦਾ ਜੀ।
ਮੈਂ ਮੈਂ ਤਾਂ ਤੁਹਾਨੂੰ ਕਹਿ ਦਿੰਦਾ, ਸੈਕਟਰੀ ਨਾਲ ਗੱਲ ਕਰਾਂ ਮਾਰਕੀਟ ਕਮੇਟੀ, ਮੈਂ ਕਹਿ ਦਿੰਦਾ ਮੈਨੂੰ ਕੀ ਆ, ਜੇ ਕਰ ਸਕਦੇ ਮੈਨੂੰ ਕੀ ਪਰਨਾਲੇ ਪੈਣਾ ਚਾਹੀਦੇ।
ਆਹ ਉਹਨਾਂ ਨੂੰ ਮਤਾ ਆ ਉਹਨਾਂ ਨੂੰ ਮਤਾ ਮਤਾ ਪਾ ਦਿਓ ਜੀ, ਮਤਾ ਪਾ ਕੇ ਕਰ ਦਿਓ।
ਮੈਂ ਤਾਂ ਪਤਾ ਪਵਾ ਇੱਕ ਉਹ ਬੱਸੜ ਸਾਹਿਬ ਨਾਲ ਗੱਲ ਕਰਾਈ ਭਲਾ, ਉਹਨਾਂ ਨੇ ਸੈਕਟਰੀ ਆਪਣਾ ਬਦਲ ਤੱਕ ਨਹੀਂ।
ਇੱਕ ਸਰ ਸਾਡੀ ਇੱਥੇ ਨਾ ਇਹ ਆਹ ਮੰਡੀ ਸਾਡੀ ਜਾਂ ਢੁੱਕਦੀ ਸੀ ਇੱਥੇ ਆਪਣਾ ਮਹਿਲ ਮਖਾਨੀ, ਤੇ ਇੱਥੇ ਐਤਕਾਂ ਸ਼ਰਾਰਤੀ ਕਿਸੇ ਨੇ ਇਹਨਾਂ ਨੇ ਵੇਰੂ ਨਾਲ ਸ਼ਰਾਰਤ ਕੀਤੀ ਆ। ਪਿਛਲੇ ਸਾਲ ਤੇਰਾਂ ਰੁਪਈਏ ਰੇਟ ਸੀ, ਐਤਕਾਂ ਛੇ ਰੁਪਈਏ ਪਾਤਾ ਜੀ ਉਹਦਾ।
ਹਾਂ,
ਤੇ ਇਹ ਢੁ ਢੁਕਣੀ ਨਹੀਂ ਜੀ ਇੱਥੇ।
ਕਹਿਣ ਜ਼ਿਮੀਂਦਾਰ ਖਰਾਬ।
ਉਹ ਡੀਸੀ ਸਾਹਿਬ ਡੀਸੀ ਸਾਹਿਬ ਨੂੰ ਆਖ ਕੇ ਤੇ ਇਹਦਾ ਰੇਟ ਜਾਂ ਪਿਛਲਾ ਰਿਵਾਈਜ਼ ਕਰਾ ਦਿਓ ਜਾਂ ਕਿਸ ਤਰ੍ਹਾਂ ਕਰਾ ਦਿਓ।
ਕੋਈ ਨਹੀਂ ਕਰਾ।
ਚੇਅਰਮੈਨ ਸਾਹਿਬ, ਮੰਤਰੀ ਸਾਹਿਬ ਗੱਲ ਕਰਨਗੇ ਗੱਲ।
ਹੈਲੋ, ਕੀ ਹਾਲ ਜੇ? ਹੋਰ ਠੀਕ ਠਾਕ ਜੇ? ਮੋਤੀ ਵਾਲੇ, ਇੱਕ ਮੈਂ ਉਹ ਬੇਨਤੀ ਕੀਤੀ ਸੈਕਟਰੀ ਦੀ ਨਾਲੇ ਵਾਸਤੇ। ਉਹ ਨਹੀਂ ਨਹੀਂ ਮਹਾਰਾਜ, ਸੀਜ਼ਨ ਸ਼ੁਰੂ ਹੋ ਗਿਆ, ਕਰਦੇ ਕੀ ਆ ਯਾਰ? ਉਹ ਨਹੀਂ ਨਹੀਂ, ਹੋਣੀ ਲੋੜ ਆ ਬਾਬਾ ਜੀ, ਕਦੋਂ ਉਹਨੂੰ? ਹਾਂ, ਮੇਰੀਆਂ ਨੌ ਮੰਡੀਆਂ ਨੇ ਤੇ ਮੈਨੂੰ ਬਹੁਤ ਪ੍ਰੋਬਲਮ ਆਊਗੀ। ਹਾਂ, ਪਲੀਜ਼ ਕਰ ਦਿਓ, ਕਰ ਦਿਓ, ਕਰ ਦਿਓ, ਕਰ ਦਿਓ। ਠੀਕ ਠੀਕ, ਓਕੇ ਬਾਈ, ਓਕੇ ਬਾਈ। ਇੱਥੇ ਮੇਰਾ ਸੈਕਟਰੀ ਦਾ ਗੱਲ ਕਰੋ ਮਾਰਕੀਟ ਕਮੇਟੀ ਨਾਲ। ਉਹ ਯਾਰ ਮੇਰੇ ਕੋਲ ਉਹ ਮਤਲਬ ਜਿਹੜੇ ਆਪਣੇ ਮੰਡੀ ਨਾਲਾ ਵਾਲੇ ਆੜਤੀ ਸਿੰਘ ਜਿਹੜੇ ਨਾ ਉਹ ਆਏ ਆ, ਉਹ ਜਿਹੜਾ ਸ਼ੈੱਡਾਂ ਦੇ ਉੱਤੇ ਪਰਨਾਲੇ ਦਾ ਇਸ਼ੂ ਆ, ਉਹ ਇਹਨਾਂ ਨਾਲ ਬੈਠ ਕੇ ਹੱਲ ਕਰੋ ਯਾਰ। ਨਹੀਂ ਨਹੀਂ, ਉਹ ਤੇ ਉਹ ਤੇ ਤੁਸੀਂ ਲਾਗੇ ਖਲੋ ਕੇ ਕਰਾਓ ਨਾ, ਨਾਲੇ ਕਹਿੰਦੇ ਪੈਸੇ ਦਿਓ ਸਾਨੂੰ ਮਾਰਕੀਟ ਕਮੇਟੀ ਵੱਲੋਂ। ਹਾਂ, ਨਹੀਂ ਨਹੀਂ, ਕੋਲ ਖਲੋ ਕੇ ਕਰਾ ਦਿਓ। ਜੇ ਪੈਸੇ ਦੇ ਸਕਦੇ ਆ ਮਾਰਕੀਟ ਕਮੇਟੀ ਵੱਲੋਂ ਤੇ ਦਵਾ ਦਿਓ ਪੈਸੇ, ਕੋਈ ਗੱਲ ਨਹੀਂ।
ਪਵਾ ਲਾ ਪਵਾ ਲਾ ਪਵਾ ਲਓ ਪਵਾ ਲਓ ਪਵਾ ਲਓ, ਠੀਕ, ਓਕੇ ਐਕਸੀਅਨ ਸਾਹਿਬ, okay okay bye okay bye okay okay bye okay bye. ਬਹੁਤ ਠੀਕ ਆ।
ਠੀਕ ਹੈ ਜੀ। ਇੱਕ ਉਹਨੂੰ ਕਰ ਦਿਓ ਮਾਰ ਡੀਸੀ ਸਾਹਿਬ ਨੂੰ ਜੇ ਸਾਡਾ ਇਹ ਮੰਡੀ।
ਅੱਜ ਨਹੀਂ ਹੋਣੀ ਗੱਲ, ਗਵਰਨਰ ਸਾਹਿਬ ਆਏ ਅਜੇ ਅੱਜ ਤੇ ਕੱਲ ਦੋ ਦਿਨ ਨਹੀਂ ਹੋਣੀ, ਕੋਈ ਅਫਸਰ ਨਹੀਂ ਹੈਗਾ।
ਠੀਕ ਹੈ।
ਹਾਂ ਕਰ ਦੂੰਗਾ ਮੁੜ ਕੇ। ਹਾਂ ਦੱਸੋ ਜੀ,
ਹਾਂਜੀ ਸਾਹਿਬ,
ਪਿੰਡ ਕਿਹੜਾ ਇਹਦਾ?
ਦੋ ਮਿੰਟ ਠਹਿਰ ਜਾਓ, ਮੈਂ ਮੰਤਰੀ ਸਾਹਿਬ ਕੋਲ।
ਕਿਹੜਾ? ਮੋਗੋਪੁਰਾ। ਇਹ ਕਿਹੜੇ ਹਲਕੇ 'ਚ ਪੈਂਦਾ ਜੇ? ਅੰਮ੍ਰਿਤਸਰ ਤੇ ਪੈਂਦਾ ਗੁਰੂ। ਕਰਾ ਦੂੰਗਾ ਮੈਂ, ਬਾਕੀ ਕਰਾ ਦੂੰਗਾ, ਐਮਐਲਏ ਸਾਹਿਬ ਕੋ ਕਰਾ ਦੋ। ਇਹ ਕੀ ਆ?
ਉਹ ਸਾਰੇ ਖਾਨਵਾਲ ਦਾ ਜੀ, ਸਰਮਾ ਸਿੰਘ ਵਾਲਾ, ਸਰਮਾ ਸਿੰਘ ਵਾਲਾ ਜਿਹੜਾ ਉਹ ਬਾਪੂ ਆਉਂਦਾ ਨਹੀਂ ਅੰਮ੍ਰਿਤਸਰ ਤੋਂ, ਉਹ ਪੈਲੀ ਵੇਚ ਚੁੱਕਾ ਵਾ ਤੇ ਐਵੇਂ ਉਹਨਾਂ ਨੂੰ ਸ਼ਰਮ ਸਿੰਘ ਉਹਨਾਂ ਨੂੰ ਤੰਗ ਕਰੀ ਜਾਂਦਾ।
ਹੈਂ? ਹਾਂ, ਨਹੀਂ ਨਹੀਂ, ਪੈਲੀ ਕਿੱਥੇ ਵੇਚ ਚੁੱਕਾ ਯਾਰ, ਪੈਲੀ ਤੇ ਉਹਦੇ ਕੋਲ ਆ।
ਆਹ ਵੇਖੋ, ਬਿਆਨੇ ਦੀ ਕਾਪੀ ਨਾਲ ਲਾਈ ਆ, ਬਿਆਨਾ ਇਹਨੇ ਕਰ
ਹਾਂ, ਉਹ ਇਦਾਂ ਨਹੀਂ, ਫਿਰ ਉਹ ਆਊਗਾ ਤੇ ਸਾਹਮਣੇ, ਫਿਰ ਮੈਂ ਤੁਹਾਡੀ ਗੱਲ ਕਰਾਉਂਗਾ।
ਤੇ ਉਹ ਡਿਪਟੀ ਸਾਹਿਬ ਨੂੰ ਕਹਿ ਲਓ।
ਅੱਜ ਅੱਜ ਦੀ ਗੱਲ ਹੋਣੀ, ਸੋਮਵਾਰ ਅੱਜ ਹੀ ਕਹਿ ਦੂੰਗਾ। ਉਹ ਗਵਰਨਰ ਸਾਹਿਬ ਦੇ ਡਿਊਟੀ ਲੱਗੀ ਸਾਰੀ ਪੁਲਿਸ ਦੀ। ਇਹ ਕੀ ਆ?
ਮਹਿੰਦਰਾ ਸ਼ੋਰੂਮ ਦਾ ਇੱਕ ਕਰਨਾ ਜੀ।
ਇਹ ਇਹ ਕੀ ਆ? ਇਹ ਤੇ ਜਾਓ ਉੱਥੇ ਜਾਓ।
ਸਰ, ਪੰਚਾਇਤ ਇਹ ਕਲਸੀ ਸਾਹਿਬ ਨੇ ਨਾ ਕਰਤੇ ਸਨ, ਉਹਨਾਂ ਨੇ ਘਲਾਇਆ ਕਿ ਅਹ, ਮੰਤਰੀ ਸਾਹਿਬ ਕੋ ਅਹ, ਫੋਨ ਕਰਨਾ।
ਨਾ ਨਾ, ਇਹ ਬਟਾਲੇ ਦਾ ਇਸ਼ੂ, ਉਹ ਉਹਨੂੰ ਕਹੋ, ਕਲਸੀ ਨੂੰ ਕਹੋ ਕਰਾਵੇ।
ਹਾਂਜੀ ਹਾਂਜੀ। ਠੀਕ।
ਹਾਂ, ਕਲਸੀ ਨਹੀਂ ਕਰਾਉਣਾ, ਅਫਸਰਾਂ ਨੇ ਖੀਰ ਉਹਨੂੰ ਪੁੱਛਣਾ, ਉਹਦੇ ਹਲਕੇ ਦਾ ਇਸ਼ੂ ਹੈ।
ਠੀਕ। ਠੀਕ ਸਰ।
ਹਾਂ ਹਾਂ, ਆਓ ਜੀ, ਦੱਸੋ ਸਰ। ਆ ਦੱਸੋ ਦੱਸੋ ਸਰਪੰਚ ਜੀ ਕਿੱਦਾਂ? ਉਹ ਤੁਹਾਡਾ ਹੁਣ ਕੰਮ ਹੋ ਗਿਆ ਜੀ। ਉਹ ਉਹ ਜਿਹੜਾ ਤੁਹਾਡਾ ਤੁਸੀਂ ਪੈਲੀ ਵਾਲਾ ਕਹਿੰਦੇ ਨਾ, ਮਾਈਨਿੰਗ ਵਾਲਾ ਫੈਸਲਾ ਕਰਤਾ ਜੀ, ਹੁਣ ਤੁਸੀਂ ਕਰ ਸਕਦੇ ਜੇ।
ਕਿਹੜਾ ਕਿਹੜਾ ਜੀ?
ਉਹ ਕੱਲ ਤੁਸੀਂ ਅਖਬਾਰਾਂ ਪੜ੍ਹੀਆਂ ਨਹੀਂ? ਹੁਣ ਅਪ੍ਰੈਲ ਤੋਂ ਪੈਸੇ ਲੱਗੇ ਪੈਣ, ਕਰਾ ਦਿੰਦੇ, ਇਸੇ ਮਹੀਨੇ 'ਚ ਕਰਾ ਦਿੰਦੇ। ਸਾਡੇ ਪਹਿਲਾਂ ਇਕੱਤੀ ਮਾਰਚ ਸੀਗੇ ਪਹਿਲਾਂ ਸਰਪੰਚ ਜੀ, ਪੈਸੇ ਸਾਰੇ ਰੁਕੇ ਸੀਗੇ, ਹੁਣ ਅਪ੍ਰੈਲ 'ਚ ਪੈਸੇ ਆਉਣੇ ਸ਼ੁਰੂ ਹੋ ਗਿਆ, ਤੁਹਾਡਾ ਮੈਂ ਕਰਾ ਦੂੰਗਾ ਇਸੇ ਮਹੀਨੇ 'ਚ। ਗਲੀ ਦਾ ਕੰਮ ਜੇ
ਸਾਡੀ ਗਲੀ ਤੇ ਉੱਥੇ ਪੱਥਰ ਪਿਆ ਵਾ।
ਉਹ ਦੂਜੀ ਪਾਰਟੀ ਨਹੀਂ ਜਿਹੜਾ ਕੰਮ
ਉਹ ਨਹੀਂ ਹੋਣ ਦਿੰਦੇ, ਆਪਾਂ ਪ੍ਰਬੰਧਕ ਲਾ ਦਾਂਗੇ ਯਾਰ।
ਹੁਣ ਉਹ ਸਾਰੇ ਬੰਦੇ।
ਜਗ੍ਹਾ ਲੱਗਣ ਦੇ ਸਰਪੰਚਾਂ ਵੋਟਾਂ ਬਣਾ ਕੇ ਐ ਮਾਈ।